ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅੰਮ੍ਰਿਤਸਰ ਰਾਈਨੋਸ ਜਿਮ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਅਤੇ ਨਾਲ ਹੀ ਸੰਗਤਾਂ ਲਈ ਲੰਗਰ ਲਗਾਇਆ ਗਿਆ। ਇਸ ਮੌਕੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਪੰਜਾਬ ਜੋਗਿੰਦਰਪਾਲ ਰਤਰਾ, ਅੰਮ੍ਰਿਤਸਰ ਜ਼ਿਲ੍ਹਾ ਅਟਾਰਨੀ ਅਮਰਪਾਲ ਸਿੰਘ, ਮਹਿੰਦਰਪਾਲ, ਜੋਗਿੰਦਰਪਾਲ ਰਤਰਾ, ਵਿਕਰਾਂਤ, ਚੰਦੀਪ ਸਿੰਘ ਗਿੱਲ, ਮਨਦੀਪ ਸਿੰਘ ਗਿੱਲ ਅਤੇ ਜਿਮ ਦਾ ਸਟਾਫ ਮੌਜੂਦ ਸੀ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਅਮਰਪਾਲ ਸਿੰਘ, ਡਿਸਟ੍ਰਿਕਟ ਅਟਾਰਨੀ ਲੀਗਲ ਅੰਮ੍ਰਿਤਸਰ, ਅੱਜ ਇੱਥੇ ਰਾਈਨੋ ਜਿਮ ਤੇ ਆਇਆ। ਅੱਜ ਦਾ ਦਿਨ ਗੁਰੂ ਸਾਹਿਬ ਦੇ ਬੱਚਿਆਂ ਦੀ ਸ਼ਹੀਦੀ ਦਿਵਸ ਹੈ, ਜਿਸ ਮੌਕੇ ਤੇ ਰਾਈਨੋ ਜਿਮ ਦੇ ਮਾਲਕਾਂ ਨੇ ਇੱਥੇ ਇੱਕ ਗੁਰੂ ਸਾਹਿਬ ਨੂੰ ਸਮਰਪਿਤ, ਉਹਦੀ ਯਾਦ ਵਿੱਚ ਸੁਖਮਨੀ ਸਾਹਿਬ ਦਾ ਪਾਠ ਔਰ ਕੀਰਤਨ ਆਰੰਭੇ ਨੇ, ਜਿਹੜਾ ਕਿ ਇੱਕ ਬਹੁਤ ਖੂਬਸੂਰਤ ਉਪਰਾਲਾ ਹੈ। ਰਾਈਨੋ ਜਿਮ ਇੱਕ ਅੱਛੀ ਐਫਰਟਸ ਕਰ ਰਿਹਾ ਹੈ, ਕਿਉਂਕਿ ਸਿਹਤ ਦੇ ਵਿੱਚ ਇਹਨਾਂ ਦਾ ਇੱਕ ਅੱਛਾ ਯੋਗਦਾਨ ਹੈ ਔਰ ਗੁਰੂ ਸਾਹਿਬ ਨੇ ਜਿੱਦਾਂ ਜਿੰਨਾ ਉਹਨਾਂ ਦੇ ਬੱਚਿਆਂ ਨੇ ਸਮਰਪਿਤ ਕੀਤਾ ਇਸ ਦੇਸ਼ ਨੂੰ, ਇਸੇ ਤਰ੍ਹਾਂ ਇਹ ਵੀ ਸਿਹਤ ਦੇ ਪੱਖੋਂ ਆਪਣੇ ਸ਼ਹਿਰ ਦੇ ਵਿੱਚ ਇੱਕ ਅੱਛੇ ਕਦਮ ਉਠਾ ਰਹੇ ਹਨ, ਜਿਨ੍ਹਾਂ ਦੀ ਬਹੁਤ ਇੰਪੋਰਟੈਂਸ ਹੈ। ਔਰ ਮੈਂ ਸਮਝਦਾ ਕਿ ਇਹਨਾਂ ਦਾ ਬਹੁਤ ਅੱਛਾ ਉਪਰਾਲਾ ਔਰ ਮੈਨੂੰ ਅੱਜ ਬਹੁਤ ਖੁਸ਼ੀ ਆ ਕਿ ਸ਼ਹੀਦੀ ਦਿਵਸ ਦੇ ਉੱਪਰ ਇਹਨਾਂ ਨੇ ਯਾਦ ਕੀਤਾ ਔਰ ਮੈਨੂੰ ਇੱਥੇ ਬੁਲਾਇਆ ਔਰ ਸਾਨੂੰ ਸਾਰੇ ਦੋਸਤਾਂ ਨੂੰ ਬੁਲਾਇਆ ਹੈ। ਧੰਨਵਾਦ।
ਮੈਂ ਜੋਗਿੰਦਰਪਾਲ ਰਤਰਾ, ਸੀਨੀਅਰ ਡਿਪਟੀ ਐਡਵੋਕੇਟ ਜਨਰਲ ਪੰਜਾਬ। ਅੱਜ ਰਾਈਨੋ ਜਿਮ ਵੱਲੋਂ ਸ਼੍ਰੀ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਅਤੇ ਸਮੂਹ ਸਿੰਘ ਸ਼ਹੀਦਾਂ ਦੀ ਲਾਸਾਨੀ ਸ਼ਹਾਦਤ ਨੂੰ ਦੇਖਦੇ ਹੋਏ ਇੱਕ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਰਖਵਾਇਆ ਗਿਆ। ਇਸ ਨੂੰ ਮੈਂ ਬਹੁਤ ਹੀ ਚੰਗਾ ਉਪਰਾਲਾ ਸਮਝਦਾ। ਜਿਹੜੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਰੇ ਸਾਰੇ ਸਾਡੀ ਅੱਜ ਦੀ ਪੀੜ੍ਹੀ ਨੂੰ ਜਿਹੜਾ ਉਹਨਾਂ ਨੇ ਅਵੇਅਰ ਕਰਵਾਇਆ, ਔਰ ਮੇਰੇ ਹਿਸਾਬ ਨਾਲ ਇਹ ਚੀਜ਼ਾਂ ਜਿਹੜੀਆਂ ਸਾਡੇ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ ਬੱਚਿਆਂ ਦੀ, ਇਹਦੇ ਬਾਰੇ ਸਾਨੂੰ ਸਾਰੇ ਪੀੜ੍ਹੀ ਦਰ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ ਹੈ। ਔਰ ਸਾਡੇ ਆਉਣ ਵਾਲੀ ਪੀੜ੍ਹੀ, ਜਿਹੜੇ ਸਾਡੇ ਬੱਚੇ ਨੇ, ਜਿਹੜੀ ਸਾਡੀ ਆਉਣ ਵਾਲੀ ਕੌਮ ਹੈ, ਉਸ ਦੇ ਬਾਰੇ ਨੂੰ ਵੀ ਇਸ ਚੀਜ਼ ਦਾ ਅਵੇਅਰ ਕਰਵਾਉਣਾ ਚਾਹੀਦਾ। ਹੈਲਥ ਦੇ ਨਾਲ ਨਾਲ ਇਸ ਦੀ ਅਵੇਅਰਨੈਸ ਵੀ, ਪੰਜਾਬ ਜਿਹੜੀ ਪੰਜਾਬੀ ਇਤਿਹਾਸ ਹੈ, ਉਹਦੀ ਅਵੇਅਰਨੈਸ ਦੇਣੀ ਵੀ ਬਹੁਤ ਜ਼ਰੂਰੀ ਹੈ।
ਤੇ ਮੈਂ ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ ਤੇ ਸਾਰੇ ਸਟਾਫ ਦਾ ਬਹੁਤ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬਹੁਤ ਹੀ ਚੰਗਾ ਉਪਰਾਲਾ ਕੀਤਾ। ਤੇ ਅਸੀਂ ਵਾਹਿਗੁਰੂ ਜੀ ਦਾ ਸਿਮਰਨ ਕੀਤਾ ਤੇ ਸਾਧ ਸੰਗਤ ਨੇ ਸਾਰਿਆਂ ਨੇ ਜਿਹੜਾ ਸ਼ਬਦ ਕੀਰਤਨ ਦਾ ਸਿਮਰਨ ਕੀਤਾ ਤੇ ਬਹੁਤ ਹੀ ਚੰਗਾ ਲੱਗਾ ਜੀ।
ਮਹਿੰਦਰਪਾਲ ਰਤਰਾ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡੀ ਟੀਮ ਨੂੰ ਤੇ ਤੁਹਾਡਾ ਸਾਹਿਲ ਜੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਅੱਜ ਤੁਹਾਡੇ ਰਾਈਨੋ ਜਿਮ, ਜੋ ਕਿ ਰਣਜੀਤ ਐਵਨਿਊ, ਡੀ ਬਲਾਕ ਅੰਮ੍ਰਿਤਸਰ ਵਿਖੇ ਸਥਿਤ ਹੈ, ਆਪਣਾ ਕੀਮਤੀ ਸਮਾਂ ਦਿੱਤਾ। ਅੱਜ ਦਾ ਦਿਨ ਜਿਹੜਾ ਸਾਡਾ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਦਿਨ ਦੇ ਤੌਰ ਤੇ ਅਸੀਂ ਇਸ ਨੂੰ ਮਨਾ ਰਹੇ ਹਾਂ। ਰਾਈਨੋ ਜਿਮ ਦਾ ਉਦੇਸ਼ ਸਿਰਫ ਸਰੀਰਕ ਪੱਖੋਂ ਆਪਣੇ ਸਰੀਰ ਪੱਖੋਂ ਤੰਦਰੁਸਤੀ ਦੇਣਾ ਹੀ ਨਹੀਂ, ਬਲਕਿ ਇਸ ਤੋਂ ਇਲਾਵਾ ਆਪਾਂ ਲੋਕ ਆਪਣੇ ਪੰਜਾਬੀ ਵਿਰਸੇ ਨੂੰ, ਪੰਜਾਬੀ ਧਰਮ ਨੂੰ, ਆਪਣੇ ਹਿੰਦੁਸਤਾਨ ਨੂੰ ਸੰਭਾਲ ਕੇ ਰੱਖਣਾ ਹੈ। ਇਸੇ ਲੜੀ ਦੇ ਤਹਿਤ ਅਸੀਂ ਇੱਥੇ ਅੱਜ ਸੁਖਮਨੀ ਸਾਹਿਬ ਦਾ ਪਾਠ ਆਰੰਭਿਆ ਔਰ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੂੰ 13 ਪੋਹ 1704 ਈਸਵੀ ਵਿਖੇ ਆਪਾਂ ਵਜ਼ੀਰ ਖਾਂ ਦੀ ਕਚਹਿਰੀ ਦੇ ਵਿੱਚ ਸ਼ਹਾਦਤ ਦਿੱਤੀ ਗਈ ਦੇ ਤਹਿਤ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਤੇ ਇਸ ਤੋਂ ਉਪਰੰਤ ਲੰਗਰ ਦਾ ਇੰਤਜ਼ਾਮ ਕੀਤਾ ਗਿਆ। ਸੋ ਆਪਾਂ ਹਰ ਸਾਲ 13 ਪੋਹ ਨੂੰ 1704 ਈਸਵੀ ਦੇ ਤਹਿਤ 13 ਪੋਹ, 26, 27, 28 ਨੂੰ ਇਹ ਦਿਹਾੜਾ ਬੜੇ ਸ਼ਹੀਦੀ ਜੋੜ ਦੇ ਮੇਲੇ ਦੇ ਤੌਰ ਤੇ ਮਨਾਉਂਦੇ ਹਾਂ। ਸੋ ਅੱਜ ਇਸੇ ਲੜੀ ਤਹਿਤ ਅਸੀਂ ਇਸ ਦਿਨ ਨੂੰ ਸਮਰਪਿਤ ਕੀਤਾ ਹੈ। ਧੰਨਵਾਦ।